ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਕਿਵੇਂ ਪਤਾ ਲੱਗੇ ਕਿ ਸਾਡੇ ਨਾਲ ਸ਼ਹੀਦ ਸਿੰਘਾਂ ਜਾਂ ਰੱਬੀ ਰੂਹਾਂ ਦਾ ਪਹਿਰਾ ਹੈ? ਅੱਜ ਅਸੀਂ ਇਸੇ ਵਿਸ਼ੇ ਤੇ ਹੀ ਗੱਲ ਕਰਾਂਗੇ ਕਿ ਜੇਕਰ ਕੋਈ ਵੀ ਮਨੁੱਖ ਜੋ ਆਪਣੀ ਜ਼ਿੰਦਗੀ ਵਿੱਚ ਰੱਬੀ ਮਾਰਗ ਤੇ ਚੱਲ ਰਿਹਾ ਹੈ ਜਾਂ ਧਿਆਨ ਸਿਮਰਨ ਵਿੱਚ ਦਿਨ ਰਾਤ ਆਪਣੇ ਮਨ ਨੂੰ ਇਕਾਗਰ ਬਣਾਈ ਰੱਖਦਾ ਹੈ, ਉਸ ਉੱਤੇ ਵਾਹਿਗੁਰੂ ਪਰਮਾਤਮਾ ਜੀ ਦੀ ਬਹੁਤ ਬਖਸ਼ਿਸ਼ ਹੋਣ ਲੱਗ ਜਾਂਦੀ ਹੈ, ਜਿਸ ਵਜੋਂ ਉਸ ਨਾਲ ਹਰ ਵੇਲੇ ਉਸ ਦੇ ਘਰ ਅਤੇ ਹਰ ਜਗ੍ਹਾ ਰੱਬੀ ਸ਼ਕਤੀਆਂ ਰਹਿਣ ਲੱਗ ਜਾਂਦੀਆਂ ਹਨ। ਇਹ ਰੱਬੀ ਰੂਹਾਂ ਜਾਂ ਸ਼ਹੀਦ ਸਿੰਘ ਸਿਮਰਨ ਧਿਆਨ ਵਾਲੇ ਮਨੁੱਖ ਦੇ ਨਾਲ ਸਦਾ ਸਹਾਈ ਰਹਿੰਦੇ ਹਨ। ਉਹ ਹਰ ਸਮੇਂ ਸਾਡੀ ਰੱਖਿਆ ਵੀ ਕਰਦੇ ਹਨ। ਪਰ ਸਾਨੂੰ ਇਹ ਪਤਾ ਕਿਵੇਂ ਲੱਗੇ ਕਿ ਸਾਡੇ ਨਾਲ ਸ਼ਹੀਦ ਸਿੰਘਾਂ ਜਾਂ ਰੱਬੀ ਰੂਹਾਂ ਦਾ ਪਹਿਰਾ ਹੈ? ਇਸ ਲਈ ਅਸੀਂ ਅੱਜ ਆਪ ਜੀ ਨੂੰ ਕੁਝ ਨਿਸ਼ਾਨੀਆਂ ਦੱਸਾਂਗੇ, ਜਿਸ ਨਾਲ ਆਪ ਜੀ ਉਹਨਾਂ ਰੱਬੀ ਰੂਹਾਂ, ਉਹਨਾਂ ਸ਼ਕਤੀਆਂ ਬਾਰੇ ਜੋ ਸਾਡੇ ਅੰਗ ਸੰਗ ਹਨ, ਉਹਨਾਂ ਬਾਰੇ ਆਪ ਜੀ ਨੂੰ ਪਤਾ ਲੱਗ ਸਕੇਗਾ। ਪਹਿਲੀ ਨਿਸ਼ਾਨੀ ਹੁੰਦੀ ਹੈ ਜਦੋਂ ਸਾਡੀ ਹਰ ਰੋਜ਼ ਸਵੇਰੇ ਤਿੰਨ ਤੋਂ ਪੰਜ ਵਜੇ ਵਿੱਚ ਆਪਣੇ ਆਪ ਨੀਂਦ ਖੁੱਲ੍ਹ ਜਾਂਦੀ ਹੈ। ਤੁਸੀਂ ਉਸ ਸਮੇਂ ਵਿੱਚ ਸੁੱਤੇ ਨਹੀਂ ਰਹਿ ਸਕੋਗੇ ਜੇ ਤੁਹਾਡੇ ਨਾਲ ਕੋਈ ਰੱਬੀ ਸ਼ਕਤੀ ਹੈ ਤਾਂ। ਤੁਸੀਂ ਜ਼ਰੂਰ ਕੋਈ ਪੁੰਨ ਕੀਤੇ ਹੋਣਗੇ ਜੋ ਪਿਛਲੇ ਕਈ ਜਨਮਾਂ ਵਿੱਚ ਜਾਂ ਇਸ ਜਨਮ ਵਿੱਚ ਹਨ, ਜਿਸ ਕਾਰਨ ਇਹ ਰੱਬੀ ਸ਼ਕਤੀਆਂ ਤੁਹਾਡੇ ਅੰਗ ਸੰਗ ਰਹਿੰਦੀਆਂ ਹਨ। ਦੂਸਰੀ ਨਿਸ਼ਾਨੀ ਵਿੱਚ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਇੱਕਦਮ ਕਾਫੀ ਤਕਲੀਫਾਂ, ਪ੍ਰੋਬਲਮਸ ਆਉਣ ਲੱਗ ਜਾਂਦੀਆਂ ਹਨ, ਜਿਨ੍ਹਾਂ ਦਾ ਆਪ ਜੀ ਨੂੰ ਕੋਈ ਪਤਾ ਵੀ ਨਹੀਂ ਹੁੰਦਾ। ਤਾਂ ਫਿਰ ਇੱਕ ਚਮਤਕਾਰੀ ਰੂਹਾਨੀ ਢੰਗ ਨਾਲ ਇਹ ਸਭ ਪਰੇਸ਼ਾਨੀਆਂ ਤੇ ਤਕਲੀਫਾਂ ਜੜ੍ਹ ਤੋਂ ਖਤਮ ਵੀ ਹੋ ਜਾਂਦੀਆਂ ਹਨ, ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ। ਇਹ ਵੀ ਇੱਕ ਨਿਸ਼ਾਨੀ ਹੁੰਦੀ ਹੈ ਕਿ ਤੁਹਾਡੇ ਕੋਲ ਰੱਬੀ ਸ਼ਕਤੀਆਂ ਹਾਜ਼ਰ ਨਾਜ਼ਰ ਹਨ। ਤੀਸਰੀ ਨਿਸ਼ਾਨੀ ਵਿੱਚ ਜਦੋਂ ਤੁਸੀਂ ਕੋਈ ਗੁਰਮੰਤਰ ਜਾਂ ਸ਼ਬਦ ਕੀਰਤਨ ਸੁਣਦੇ ਹੋ ਜਾਂ ਕਿਸੇ ਗੁਰਦੁਆਰੇ ਜਾ ਕੇ ਕਥਾ ਕੀਰਤਨ ਸੁਣਦੇ ਹੋ, ਤਾਂ ਇੱਕਦਮ ਤੁਹਾਡੇ ਸਰੀਰ ਦੇ ਰੌਂਗਟੇ ਇੱਕਦਮ ਖੜ੍ਹੇ ਹੋ ਜਾਂਦੇ ਹਨ। ਅਜੀਬ ਜਿਹੀ ਸੈਂਸੇਸ਼ਨ ਬਾਡੀ ਵਿੱਚ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਸ ਨਾਲ ਤੁਸੀਂ ਚੰਗਾ ਮਹਿਸੂਸ ਵੀ ਕਰਦੇ ਹੋ। ਇਹ ਵੀ ਇੱਕ ਨਿਸ਼ਾਨੀ ਹੁੰਦੀ ਹੈ ਕਿ ਕੋਈ ਰੱਬੀ ਸ਼ਕਤੀ ਆਪ ਜੀ ਦੇ ਕੋਲ ਹੈ। ਚੌਥੀ ਨਿਸ਼ਾਨੀ ਵਿੱਚ ਤੁਹਾਡੀ ਬਿਨਾਂ ਮੰਗੇ ਹੀ ਕੋਈ ਅਰਦਾਸ, ਕੋਈ ਮੰਗ ਪਰਮਾਤਮਾ ਵੱਲੋਂ ਪੂਰੀ ਹੋ ਜਾਣੀ ਜਾਂ ਅਜੇ ਸੋਚਿਆ ਵੀ ਨਹੀਂ ਹੁੰਦਾ ਤੇ ਉਹ ਅਰਦਾਸ ਪੂਰੀ ਹੋ ਜਾਂਦੀ ਹੈ। ਬਾਅਦ ਵਿੱਚ ਤੁਸੀਂ ਸੋਚਦੇ ਹੋ ਕਿ ਅਜੇ ਤੇ ਅਸੀਂ ਸੋਚ ਹੀ ਰਹੇ ਸੀ ਕਿ ਸਾਡੀ ਇਹ ਗੱਲ ਆਪਣੇ ਆਪ ਹੀ ਪੂਰੀ ਹੋ ਗਈ।
ਐਦਾਂ ਦੇ ਚਮਤਕਾਰ ਜੇਕਰ ਤੁਹਾਡੇ ਨਾਲ ਵੀ ਹੋਏ ਹੋਣਗੇ ਤਾਂ ਸਾਡੇ ਨਾਲ ਜ਼ਰੂਰ ਸ਼ੇਅਰ ਕਰਿਓ। ਪੰਜਵੀਂ ਨਿਸ਼ਾਨੀ ਕਿ ਜਦੋਂ ਵੀ ਤੁਹਾਡੇ ਹਿਰਦੇ ਜਾਂ ਮਨ ਵਿੱਚ ਕੋਈ ਵੀ ਸਵਾਲ ਕਿਸੇ ਵੀ ਵਿਸ਼ੇ ਨੂੰ ਲੈ ਕੇ ਆਇਆ ਹੋਵੇਗਾ, ਤਾਂ ਉਸ ਦਾ ਜਵਾਬ ਤੁਹਾਨੂੰ ਆਪਣੇ ਆਪ ਕਿਸੇ ਨਾ ਕਿਸੇ ਤਰੀਕੇ ਰੱਬੀ ਸ਼ਕਤੀਆਂ ਵੱਲੋਂ ਮਿਲ ਜਾਂਦਾ ਹੈ। ਜਿਵੇਂ ਇੱਕਦਮ ਕਿਸੇ ਕਿਤਾਬ ਦਾ ਇਹੋ ਜਿਹੀ ਮਿਲ ਜਾਣਾ ਜਿਸ ਵਿੱਚ ਤੁਹਾਡੇ ਸਵਾਲਾਂ ਦੇ ਜਵਾਬ ਹਨ, WhatsApp ਤੇ ਇੱਕਦਮ ਮੈਸੇਜ ਆ ਜਾਣਾ ਜਾਂ ਆਉਂਦੇ ਜਾਂਦੇ ਰਸਤੇ ਵਿੱਚ ਕੁਝ ਪੜ੍ਹ ਲਿਖ ਹੋ ਜਾਣਾ, ਜਾਂ ਕਿਸੇ ਅਣਜਾਣੇ ਇਨਸਾਨ ਵੱਲੋਂ ਤੁਹਾਨੂੰ ਆਪਣੇ ਸਵਾਲ ਦਾ ਜਵਾਬ ਮਿਲ ਜਾਣਾ। ਇਹ ਸਭ ਵੀ ਰੱਬੀ ਰੂਹਾਂ ਦੇ ਕੋਲ ਹੋਣ ਦੀ ਨਿਸ਼ਾਨੀਆਂ ਹੀ ਦੱਸਦੀਆਂ ਹਨ। ਛੇਵੀਂ ਨਿਸ਼ਾਨੀ ਵਿੱਚ ਤੁਹਾਨੂੰ ਅਣਜਾਣ ਚੀਜ਼ਾਂ ਬਾਰੇ ਆਪਣੇ ਆਪ ਗਿਆਨ ਹੋ ਜਾਂਦਾ ਹੈ। ਜਿਨ੍ਹਾਂ ਚੀਜ਼ਾਂ ਨੂੰ ਤੁਸੀਂ ਕਦੀ ਦੇਖਿਆ, ਸੁਣਿਆ ਜਾਂ ਪਤਾ ਵੀ ਨਹੀਂ ਹੁੰਦਾ, ਪਰ ਪਹਿਲੀ ਵਾਰ ਅਚਾਨਕ ਦੇਖਣ ਨਾਲ ਉਹਨਾਂ ਬਾਰੇ ਪਤਾ ਲੱਗ ਜਾਂਦਾ ਹੈ, ਉਹਨਾਂ ਦੀ ਨੌਲੇਜ ਹੋ ਜਾਂਦੀ ਹੈ। ਕੋਈ ਸਵਾਲ ਕਰੇ ਤੇ ਇੱਕਦਮ ਸਾਡੇ ਮੁਖ ਵਿੱਚੋਂ ਸਟੀਕ ਜਵਾਬ ਨਿਕਲ ਜਾਂਦਾ ਹੈ ਕਿ ਜਿਵੇਂ ਉਹ ਜਵਾਬ ਸਾਨੂੰ ਪਹਿਲਾਂ ਹੀ ਪਤਾ ਸੀ। ਅਤੇ ਜਵਾਬ ਪੂਰੇ ਕੌਨਫੀਡੈਂਸ ਨਾਲ ਵੀ ਦੇਣਾ, ਇਹ ਵੀ ਇੱਕ ਚਮਤਕਾਰੀ ਨਿਸ਼ਾਨੀ ਹੀ ਗਿਣੀ ਜਾਂਦੀ ਹੈ। ਤਾਂ ਇਹ ਵੀ ਨਿਸ਼ਾਨੀ ਦੱਸਦੀ ਹੈ ਕਿ ਤੁਹਾਡੇ ਨਾਲ ਸ਼ਹੀਦ ਸਿੰਘਾਂ ਅਤੇ ਰੱਬੀ ਰੂਹਾਂ ਦਾ ਪਹਿਰਾ ਹੈ। ਸੱਤਵੀਂ ਨਿਸ਼ਾਨੀ ਦੱਸਦੀ ਹੈ ਕਿ ਜਦ ਵੀ ਤੁਸੀਂ ਕਿਤੇ ਇਕੱਲੇ ਸਾਧਨਾ ਵਿੱਚ ਹੋ, ਸਿਮਰਨ ਕਰ ਰਹੇ ਹੋ ਜਾਂ ਘਰ ਵਿੱਚ ਹੀ ਤੁਹਾਨੂੰ ਬਹੁਤ ਸੋਹਣੀ ਅਤੇ ਤੇਜ਼ ਖੁਸ਼ਬੂ ਬਿਨਾਂ ਕਾਰਨ ਦੇ ਆਏ ਕਿ ਆਲੇ ਦੁਆਲੇ ਕੋਈ ਫੁੱਲ ਵੀ ਨਹੀਂ ਹਨ ਤੇ ਨਾ ਹੀ ਕੋਈ ਪਰਫਿਊਮ ਦੀ ਖੁਸ਼ਬੂ ਹੈ, ਤਾਂ ਵੀ ਇੰਨੀ ਖੁਸ਼ਬੂ ਕਿੱਥੋਂ ਆ ਰਹੀ ਹੈ, ਤਾਂ ਇਹ ਬਿਲਕੁਲ ਪੱਕੀ ਨਿਸ਼ਾਨੀ ਹੁੰਦੀ ਹੈ ਕਿ ਤੁਹਾਡੇ ਕੋਲ ਸ਼ਹੀਦ ਸਿੰਘਾਂ ਦਾ ਅਤੇ ਰੱਬੀ ਰੂਹਾਂ ਦਾ ਪਹਿਰਾ ਹੈ। ਤਾਂ ਤੁਸੀਂ ਉਹਨਾਂ ਨੂੰ ਸਤਿਕਾਰ ਦਿਓ ਅਤੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਵੀ ਕਰੋ। ਇਹ ਸਨ ਕੁਝ ਨਿਸ਼ਾਨੀਆਂ ਜਿਨ੍ਹਾਂ ਨਾਲ ਅਸੀਂ ਪਤਾ ਕਰ ਸਕਦੇ ਹਾਂ ਕਿ ਸਾਡੇ ਨਾਲ ਰੱਬੀ ਰੂਹਾਂ ਜਾਂ ਸ਼ਕਤੀਆਂ ਦਾ ਪਹਿਰਾ ਰਹਿੰਦਾ ਹੈ। ਐਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।